ठीक है, मैं इस लक्ष्मण रेखा से बाहर नहीं आ।
ਤਾਂ ਮੇਰੀ ਸੱਤ ਜਨਮ ਵੀ ਜਾਨ ਹਾਜ਼ਰ ਹੈ। ਤੋ ਸੀਤਾ ਮਈਆ ਕਹਿੰਦੀ, ਜਾ, ਮੈਂ ਤੈਨੂੰ ਹੁਕਮ ਦਿੰਦੀ ਆ
ਹੈਲੋ।
ਕਿ ਜਿੱਧਰ ਨੂੰ ਭਗਵਾਨ ਰਾਮ ਜੀ ਗਏ ਆ, ਉਹਨਾਂ ਦੇ ਮਗਰ ਜਾ, ਦੇਖ ਕੀ ਬਿਪਤਾ ਕੀ।
ਹੈਲੋ, ਹੈਲੋ।
ਵੱਡੀ ਭਾਬੀ ਦੀ ਇਜਾਜ਼ਤ ਮੰਨਦੇ ਹੋਏ, ਆਗਿਆ ਮੰਨਦੇ ਹੋਏ।
ये धोखा है, ये राक्षसों की माया है, सोने का हिरन नहीं हो सकता।
ये सोने का हिरण मुझे चाहिए, मैं अपने साथ अयोध्या लेकर जाऊंगी। जंगल में इतना सुंदर हिरण है, मुझे चाहिए।
सीते, अगर तुम्हारी यही जिद है तो मैं इस हिरन को लेकर आऊंगा। भाई लक्ष्मण, तुम अपनी भाभी का पीछे से ध्यान रखना। आता हूँ।
आपकी जो आज्ञा, ख्याल रखूंगा।
ਅਗਲਾ ਸੀ।
ਇਸ ਦੇ ਨਾਲ ਹੀ ਸਾਡੀ ਕੋਸ਼ਿਸ਼ ਹੈ ਕਿ ਤੁਹਾਨੂੰ ਜਿੰਨੇ ਦਰਸ਼ਕ ਪਹੁੰਚੇ ਨੇ,
ਆਵਾਜ਼ਾਂ ਆਉਂਦੀਆਂ ਬਹੁਤ ਜ਼ੋਰ ਜ਼ੋਰ ਦੀਆਂ।
ਦਿਖਾਈ ਚੱਲੀਏ ਔਰ ਨਾਲ ਦੀ ਨਾਲ ਦਰਸ਼ਕਾਂ ਦਾ ਇਕੱਠ ਵੀ ਤੁਸੀਂ ਦੇਖ ਪਾ ਰਹੇ ਹੋ। ਔਰ
ਮੇਰੀ ਮਦਦ ਕਰੋ।
ਕਾਫੀ ਰਸ਼।
तो सीता मैया।
तुम्हारे भैया अभी तक नहीं आए, मुझे चिंता हो रही है। लगता है वो किसी मुसीबत में है, जल्दी जाओ।
भाभी माता, भैया तो तीनों लोकों के स्वामी हैं, उनको भला क्या हो सकता है? आप व्यर्थ ही चिंता करते हो सकता।
तुम जल्दी जाओ, मुझे तो ऐसा लगता है तुम्हारा जाने का मन नहीं है।
नहीं नहीं भाभी, अगर आप जिद करते हो तो मैं जाता हूँ, भैया को ढूंढ कर लाता हूँ। मैंने जो कुटिया पर लक्ष्मण रेखा खींची है, उससे बाहर मत जाना जब तक हम
ठीक है, मैं इस लक्ष्मण रेखा से बाहर नहीं आ।
ਕਾਫੀ ਰਸ਼ ਜਿਹੜਾ ਆ ਤੁਸੀਂ ਦੇਖ ਪਾ ਰਹੇ ਹੋ। ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਤੁਹਾਡੇ ਕੋਲ ਪਹੁੰਚੇਗੀ ਹਰ ਖਬਰ, ਹਰ ਰਿਪੋਰਟ। ਔਰ ਪ੍ਰਸ਼ਾਸਨ ਵੱਲੋਂ ਵੀ ਪੁਖਤਾ ਪ੍ਰਬੰਧ ਜਿਹੜੇ ਆ ਇਸ ਮੌਕੇ ਤੇ ਕੀਤੇ ਹੋਏ ਨੇ।
ਸਾਡੇ ਉਪ ਪ੍ਰਧਾਨ ਦਵਿੰਦਰ ਬਿੰਦਾ ਜੀ, ਪ੍ਰਧਾਨ ਮਾਤਾ ਚਿੰਤਪੁਰਨੀ ਸੇਵਾ ਸੁਸਾਇਟੀ, ਉਹਨਾਂ ਦੇ ਜਿੰਨੇ ਵੀਰ ਹੈ, ਦਿਨ ਰਾਤ ਮਿਹਨਤ ਕਰਦੇ ਹੈ, ਉਹਨਾਂ ਦਾ ਪੂਰਾ ਗਰੁੱਪ ਸਾਡੇ ਨਾਲ ਸਹਿਯੋਗ ਦਿੰਦਾ ਹੈ, ਅਸੀਂ ਧੰਨਵਾਦ ਕਰਦੇ ਹਾਂ। ਲਾਲ ਜੀ ਬਾਂਸਾ ਸਰੂਪਨਖਾ ਦਾ ਰੋਲ ਤਕਰੀਬਨ 30-35 ਸਾਲ ਤੋਂ ਗੱਦੀ ਚੱਲੀ ਆ ਰਹੀ ਹੈ। ਬਹੁਤ ਮਿਹਨਤੀ ਵਰਕਰ ਹਰਬੰਸ ਲਾਲ ਜੀ ਬਾਂਸਾ ਜਟਾਊ ਦੇ ਰੋਲ ਵਿੱਚ ਪ੍ਰਭੂ ਰਾਮ ਜੀ ਦੇ ਚਰਨਾਂ ਵਿੱਚ ਹਾਜ਼ਰੀ ਲਵਾਉਂਦੇ ਹੈ। ਹਰ ਵੇਲੇ ਸ਼੍ਰੀ ਰਾਮ ਜੀ ਦੇ ਚਰਨਾਂ ਵਿੱਚ ਤਿਆਰ ਰਹਿੰਦੇ ਹੈ। ਅਸੀਂ ਸਪੈਸ਼ਲ ਸਾਰੇ
ਔਰ ਦਰਸ਼ਕ ਤੁਸੀਂ ਦੇਖ ਪਾ ਰਹੇ ਹੋ ਇਸ ਮੌਕੇ ਦੇ ਉੱਪਰ। ਔਰ Nawanshahr Doaba YouTube channel ਦੀ ਕੋਸ਼ਿਸ਼ ਰਹਿੰਦੀ ਆ ਕਿ ਤੁਹਾਨੂੰ ਪੂਰੀ ਦੀ ਪੂਰੀ ਜਿਹੜੇ ਆ ਜਿੰਨੇ ਵੀ ਦਰਸ਼ਕ ਇਸ ਮੌਕੇ ਤੇ ਪਹੁੰਚੇ ਹੋਏ ਨੇ, ਉਹਨਾਂ ਨੂੰ ਵੀ ਆਪਣੇ ਇਸ ਚੈਨਲ ਦੇ ਉੱਪਰ ਅਸੀਂ ਦਿਖਾਈਏ। ਔਰ Nawanshahr Doaba YouTube channel ਦੀ ਹਮੇਸ਼ਾ ਹੀ ਇਹ ਕੋਸ਼ਿਸ਼ ਰਹਿੰਦੀ ਆ। ਪਰ ਕਈ ਵਾਰ ਕੀ ਹੁੰਦਾ, ਕੋਈ ਬਾਅਦ ਵਿੱਚ ਆਉਂਦਾ ਆ, ਕੋਈ ਪਹਿਲਾਂ ਆ ਜਾਂਦਾ, ਉਹਨਾਂ ਨੂੰ ਅਸੀਂ, ਉਹ ਸਾਡੀ ਇੱਕ ਮਜਬੂਰੀ ਹੁੰਦੀ ਆ, ਕਈ ਵਾਰ ਉਹਨਾਂ ਨੂੰ ਅਸੀਂ ਨਹੀਂ ਦਿਖਾ ਪਾ ਰਹੇ। ਪਰ ਸਾਡੀ ਕੋਸ਼ਿਸ਼ ਰਹੇਗੀ ਕਿ ਜਿੰਨੇ ਵੀ ਦਰਸ਼ਕ ਆਉਂਦੇ ਨੇ, ਤੁਹਾਨੂੰ ਆਪਣੇ ਇਸ ਚੈਨਲ ਦੇ ਉੱਪਰ ਦਿਖਾਏ ਜਾਣ। ਤੁਸੀਂ ਦੇਖ ਰਹੇ ਹੋ Nawanshahr Doaba YouTube channel ਤੇ।
ਬਾਬਾ ਧਰਮਵੀਰ ਭਜਨ ਮੰਡਲੀ ਦੇ ਜੈਨ ਦਿਨ ਰਾਤ ਪ੍ਰਭੂ ਰਾਮ ਜੀ ਦੇ ਚਰਨਾਂ ਵਿੱਚ ਹਾਜ਼ਰੀ ਲਵਾਉਂਦੇ ਹੈ।
ਜਿੱਥੇ ਨਾਲ ਦੀ ਨਾਲ ਤੁਸੀਂ ਝਾਕੀਆਂ ਦੇਖ ਪਾਉਂਦੇ ਹੋ, ਉੱਥੇ ਹੀ ਨਾਲ ਦੀ ਨਾਲ ਸਾਡੀ ਕੋਸ਼ਿਸ਼ ਰਹਿੰਦੀ ਆ ਕਿ ਜਿੰਨੇ ਵੀ ਦਰਸ਼ਕ ਪਹੁੰਚਦੇ ਨੇ, ਉਹ ਵੀ ਤੁਹਾਨੂੰ ਆਪਣੇ ਇਸ ਚੈਨਲ ਤੇ ਦਿਖਾਏ।
ਸਾਡੇ ਨੌਜਵਾਨ ਦੁਸਹਿਰਾ ਕਮੇਟੀ ਦੀ ਜੋ ਟੀਮ ਹੈ, ਬਾਬਾ ਧਰਮਵੀਰ ਭਜਨ ਯੰਗ ਬ੍ਰਿਗੇਡ ਹੈ, ਦਿਨ ਰਾਤ ਸੇਵਾ ਕਰਦੇ ਹੈ, ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ।
ਸਾਡੀ ਰਾਵਣ ਦਾ ਦਰਬਾਰ ਵੀ ਲੱਗਾ ਹੋਇਆ ਹੈ, ਉਹ ਵੀ ਤੁਸੀਂ ਦੇਖ ਪਾ ਰਹੇ ਹੋ ਇਸ ਚੈਨਲ ਤੇ। ਜਿੱਥੇ ਜਿੱਥੇ ਵੀ ਦਰਸ਼ਕ ਖੜੇ ਨੇ, ਸਾਡੀ ਕੋਸ਼ਿਸ਼ ਹੈ ਕਿ ਤੁਹਾਨੂੰ ਹਰ ਸਥਾਨ ਨੂੰ ਦਿਖਾਇਆ ਜਾਵੇ। ਔਰ
ਜਿਹੜੇ ਅਲੱਗ-ਅਲੱਗ ਚੈਨਲਾਂ ਤੋਂ ਕਵਰੇਜ ਕਰਕੇ ਸਾਡੇ ਦੇਸ਼ ਵਿਦੇਸ਼ ਦੇ ਵਿੱਚ ਬੈਠੇ ਸਾਡੇ NRI ਵੀਰਾਂ ਨੂੰ ਸਮਰਪਿਤ ਕਰਦੇ ਆ। ਅਸੀਂ ਧੰਨਵਾਦ ਕਰਦੇ ਆ ਬੋਬੀ ਜੀ, ਜਿਹਨਾਂ ਨੂੰ ਅਸੀਂ ਪਿਆਰ ਨਾਲ, ਬੋਬੀ ਜੀ ਜਰਮਨੀ ਤੋਂ ਇੱਥੇ ਸਾਡੇ ਕੋਲ ਆਏ ਆ, ਅਸੀਂ ਧੰਨਵਾਦ ਕਰਦੇ ਆ। ਅਸੀਂ ਧੰਨਵਾਦ ਕਰਦੇ ਸਾਡੇ ਜਸਵੀਰ ਸਿੰਘ ਜੀ।
ਪਿੱਛੇ ਭੱਜ ਗਏ ਨੇ ਔਰ ਭਗਵਾਨ ਰਾਮ ਦੀਆਂ ਆਵਾਜ਼ਾਂ ਸੁਣ ਕੇ, ਜਿਹੜੀਆਂ ਕਿ ਜਾਅਲੀ ਆਵਾਜ਼ਾਂ ਸੀਗੀਆਂ, ਸਿਰਫ ਤੇ ਸਿਰਫ।
ਔਰ ਜਿੱਥੇ ਅਸੀਂ ਤੁਹਾਨੂੰ ਇਸ ਮੌਕੇ ਦੇ ਸੀਨ ਦ੍ਰਿਸ਼ ਦਿਖਾਉਂਦੇ ਹਾਂ, ਉੱਥੇ ਹੀ ਅਸੀਂ ਤੁਹਾਨੂੰ ਜਿੰਨੇ ਵੀ ਮਤਲਬ ਦਰਸ਼ਕ ਪਹੁੰਚੇ ਹੋਏ ਨੇ, ਤੁਹਾਨੂੰ ਚੈਨਲ ਤੇ ਦਿਖਾਏ ਜਾਂਦੇ
ਸ਼੍ਰੀਮਾਨ ਸ਼੍ਰੀ ਬਰਜਿੰਦਰ ਪੁੰਨੀ ਜੀ, ਜਿਹੜੇ ਕਿ ਗਰੁੱਪ ਆਫ ਰਾਵਣ ਦੇ ਪ੍ਰਧਾਨ ਹੈ ਜੀ।
ਤੁਸੀਂ ਦੇਖ ਪਾ ਰਹੇ ਹੋ।
ਪਹਿਲਾਂ ਤੋਂ ਹੀ, ਜਦ ਤੱਕ ਗਰੁੱਪ ਬਣੇ, ਜਦ ਤੋਂ ਹੀ ਪ੍ਰਧਾਨ ਨੇ ਜੀ। ਬਹੁਤ ਸਾਰਾ ਪਿਆਰ, ਬਹੁਤ ਸਾਰਾ ਮਾਣ ਔਰ ਬਹੁਤ ਸਾਰਾ ਆਸ਼ੀਰਵਾਦ।
ਹਾਂਜੀ ਸੁਰੇਸ਼ ਜੀ।
ਔਰ ਸਕਰੀਨ ਤੇ ਤੁਸੀਂ ਦੇਖ
ਇਸ ਝਾਕੀ ਤੋਂ ਬਾਅਦ ਤੁਹਾਡੇ ਸਾਹਮਣੇ ਸੁਰੇਸ਼ ਸਹਿਜਪਾਲ ਜੀ ਰਾਵਣ ਦਾ ਰੋਲ ਪਲੇ ਕਰਨਗੇ। ਇੱਕ ਸੰਨਿਆਸੀ ਦੇ ਭੇਸ ਵਿੱਚ ਸੀਤਾ ਮਾਤਾ ਦਾ ਹਰਨ ਕਰਨਗੇ। ਬਹੁਤ ਹੀ ਖੂਬਸੂਰਤ ਸੀਨ ਹੈ, ਸੋ ਸਾਰਿਆਂ ਨੇ ਪਿਆਰ ਨਾਲ ਦੇਖਣਾ। ਲਓ, ਤੁਹਾਡੇ ਸਾਹਮਣੇ ਹਰਜੀਤ ਪਠਾਨੀਆ ਤੇ ਉਹਨਾਂ ਦੀ ਪੂਰੀ ਟੀਮ ਵੱਲੋਂ ਬਹੁਤ ਹੀ ਖੂਬਸੂਰਤ ਝਾਕੀ ਵਿਸ਼ਨੂੰ ਭਗਵਾਨ ਜੀ।
ਜਾਂ ਤਾਂ ਸੀਨ ਕਰਵਾ ਲਓ, ਜਾਂ ਝਾਕੀ ਨੂੰ ਕਰ ਲਓ। ਮੈਂ ਲੋਕਾਂ ਨੇ ਬ੍ਰੇਕ ਲੈ ਲਿਆ, ਝਾਕੀ ਨੂੰ ਕਰ ਲਓ।
ਹੈਲੋ, ਝਾਕੀ ਵਾਲੇ ਵੀਰਾਂ ਨੂੰ ਬੇਨਤੀ ਹੈ ਕਿ 2 ਮਿੰਟ ਰੁਕ ਜਾਓ ਜੀ, 2 ਮਿੰਟ, 2 ਮਿੰਟ।
ਬੁਲਾਓ।
मैं तुम्हें आजाद कर दूंगा। ਆਪਣੇ ਸੁਨਹਿਰੀ ਰੱਥ ਤੇ ਸੀਤਾ ਦਾ ਹਰਨ ਕਰਕੇ ਜਾ ਰਿਹਾ।
ਦਾ ਸੰਵਾਦ।
ਇਸ ਝਾਕੀ ਤੋਂ ਬਾਅਦ ਜਟਾਊ ਰਾਮ ਸੰਵਾਦ ਜੀ। ਆਪਣੇ ਪ੍ਰਭੂ ਨੂੰ ਯਾਦ ਕਰ ਰਿਹਾ।
ਜਦੋਂ ਕੁਟੀਆ ਦੇ ਵਿੱਚ ਜਾ ਕੇ ਕਿ ਮਾਤਾ ਸੀਤਾ ਜੀ ਉੱਥੇ ਤੇ ਚਲਦੇ ਚਲਦੇ ਜਿਸ ਹੋਇਆ ਸੀ, ਉਹ
हे जटायु महाराज, आपको क्या हो?
ਹੋਣ ਕਰਕੇ ਰਾਵਣ ਦੇ ਹੱਥੋਂ ਮਾਰਿਆ ਗਿਆ, ਲੇਕਿਨ ਇੱਕ ਵਾਰ ਆਪਣੀਆਂ ਸ਼ਕਤੀਆਂ ਦਾ ਪ੍ਰਦਰਸ਼ਨ ਕਰਦੇ।
ਉਸ ਤੋਂ ਬਾਅਦ ਪ੍ਰਭੂ ਸ਼੍ਰੀ ਰਾਮ ਜੀ ਨੇ ਪੂਰੀ ਮਰਿਆਦਾ ਦੇ ਨਾਲ
ਔਰ ਭਗਵਾਨ ਰਾਮ ਉਹ ਯੁੱਧ ਦੇ ਵਿੱਚ ਬਾਲੀ ਨੂੰ ਪਰਾਸਤ ਕਰ ਦਿੰਦੇ ਆ। ਬਾਲੀ ਸੁਗਰੀਵ ਯੁੱਧ ਜੀ ਜਿਹੜਾ
ਸਰਵਾਈਕਲ ਦੇ ਦਰਦ ਲਈ ਸਿੱਧ ਕੀਤਾ ਗਿਆ ਧਾਗਾ ਪਾਓ। ਫੀਸ ਤੁਸੀਂ ਸ਼ਰਧਾ ਅਨੁਸਾਰ ਦੇ ਕੇ ਸਰਵਾਈਕਲ ਤੋਂ ਛੁਟਕਾਰਾ ਪਾ ਸਕਦੇ ਹੋ। ਫੋਨ ਕਰੋ 98763 79499, 98763 79499।
ਇਸ ਝਾਕੀ ਤੋਂ ਬਾਅਦ ਜਟਾਊ ਰਾਮ ਸੰਵਾਦ ਜੀ। ਆਪਣੇ ਪ੍ਰਭੂ ਨੂੰ ਯਾਦ ਕਰ ਰਿਹਾ। ਹੋਣ ਕਰਕੇ ਰਾਵਣ ਦੇ ਹੱਥੋਂ ਮਾਰਿਆ ਗਿਆ, ਲੇਕਿਨ ਇੱਕ ਵਾਰ ਆਪਣੀਆਂ ਸ਼ਕਤੀਆਂ ਦਾ ਪ੍ਰਦਰਸ਼ਨ ਕਰਦੇ।
ਜਦੋਂ ਕੁਟੀਆ ਦੇ ਵਿੱਚ ਜਾ ਕੇ
ਮੈਂ ਰੋਕਣਾ, ਬ੍ਰੇਕ ਲੈ ਲਾਂ, ਝਾਕੀ
ਹੈਲੋ, ਝਾਕੀ ਵਾਲੇ ਵੀਰਾਂ ਨੂੰ ਬੇਨਤੀ ਹੈ ਕਿ 2 ਮਿੰਟ ਰੁਕ ਜਾਓ ਜੀ, 2 ਮਿੰਟ, 2 ਮਿੰਟ।
ਉਸ ਤੋਂ ਬਾਅਦ ਪ੍ਰਭੂ ਸ਼੍ਰੀ ਰਾਮ ਜੀ ਨੇ ਪੂਰੀ ਮਰਿਆਦਾ ਦੇ ਨਾਲ
ਗਹਿ ਗੱਜ ਮੁਕਾਬਲਾ ਚੱਲ ਰਿਹਾ ਜੀ, ਅਕਸ਼ੇ ਹਨੂਮਾਨ।
ਸਾਡੇ ਕੋਲ ਕੁਲਦੀਪ ਸਿੰਘ ਜੀ ਗੜ੍ਹੀ ਤੋਂ ਆਏ ਹੈ, ਅਸੀਂ ਇਹਨਾਂ ਦਾ ਇੱਥੇ ਆਇਆਂ ਦਾ ਧੰਨਵਾਦ ਕਰਦੇ ਹਾਂ। ਕੁਲਦੀਪ ਸਿੰਘ ਜੀ।
ਲਓ ਜੀ, ਹਨੂਮਾਨ ਜੀ ਨੇ ਅਕਸ਼ੇ ਦਾ ਵੱਧ ਕਰ ਦਿੱਤਾ।
ਬੋਲ ਸਿਆਪਤੀ ਰਾਮਚੰਦਰ ਮਹਾਰਾਜ ਕੀ।
ਜੀ ਠੋਕਰ ਸਾਹਿਬ ਬਲੌਣੀ ਤੋਂ ਜੀ, ਵੱਡੇ ਭਾਜੀ ਸੋਨੂ ਜੀ, ਸਾਬਕਾ ਸਰਪੰਚ ਗੜੋਪੜ ਤੋਂ, ਸੋਨੂ LIC।
ਕਿ ਮਾਤਾ ਸੀਤਾ ਜੀ ਉੱਤੇ ਤੇ ਚੱਲਦੇ ਚੱਲਦੇ ਜਿਸ ਚ ਹੋਇਆ ਸੀ ਉਹ
हे जटायु महाराज, आपको क्या हो?
ਮੈਂ ਤੁਹਾਡੇ ਦਰਮਿਆਨ ਬਹੁਤ ਜ਼ਿਆਦਾ ਲੰਬਾ ਸਮਾਂ ਨਹੀਂ ਲੈਣਾ, ਕਿਉਂਕਿ ਤੁਸੀਂ ਸਾਰੇ ਦੁਸਹਿਰੇ ਨੂੰ ਸੈਲੀਬ੍ਰੇਟ ਕਰਨ ਲਈ ਬੈਠੇ ਹੋ, ਭਗਵਾਨ ਰਾਮ ਦਾ ਆਸ਼ੀਰਵਾਦ ਲੈਣ ਲਈ ਬੈਠੇ ਹੋ। ਸੋ ਹੁਕਮ ਹੋਇਆ, ਮੈਂ ਇਸ ਕਮੇਟੀ ਦੇ ਪ੍ਰਧਾਨ ਕਮਲਜੀਤ ਰਾਣਾ ਜੀ।
ਔਰ ਤੁਸੀਂ ਦੇਖ ਪਾ ਰਹੇ ਹੋ, ਜਿਸ ਤਰ੍ਹਾਂ ਕਿ ਸ਼ਾਮ ਹੁੰਦੀ ਜਾ ਰਹੀ ਆ, ਭਾਰੀ ਰਸ਼ ਇਸ ਮੌਕੇ ਤੇ ਹੋ ਰਿਹਾ ਆ।
ਮਿਲਦੀਆਂ ਨੇ, ਸਾਨੂੰ ਦੀ ਲੋੜ ਹੈ, ਕਿਉਂਕਿ ਉਸ ਪਰਮਾਤਮਾ ਦੀ ਕਿਰਪਾ ਸਦਕਾ ਇਹ ਬਹੁਤ ਵੱਡਾ ਦੁਸਹਿਰਾ ਜਿਹੜਾ ਮੇਲੇ ਦੇ ਰੂਪ ਦੇ ਵਿੱਚ ਔੜ ਵਾਸੀਆਂ ਵੱਲੋਂ ਲਾਇਆ ਜਾਂਦਾ ਹੈ, ਹਰ ਸਾਲ ਲਾਇਆ ਜਾਂਦਾ ਹੈ। ਆਪਾਂ ਸਾਰੇ ਪਿਆਰ ਅਤੇ
Nawanshahr Doaba YouTube channel ਤੇ ਤੁਸੀਂ ਦੇਖ
ਆਪਾਂ ਸਾਰੇ ਦੂਰ ਦਰੇਡਿਓਂ ਚੱਲ ਕੇ ਆ ਕੇ ਭਗਵਾਨ ਸ਼੍ਰੀ ਰਾਮਚੰਦਰ ਜੀ ਨੂੰ ਸਜਦਾ ਕਰਦੇ ਹਾਂ ਔਰ ਉਹਨਾਂ ਦਾ ਆਸ਼ੀਰਵਾਦ ਪ੍ਰਾਪਤ ਕਰਦੇ ਹਾਂ। ਉਹਨਾਂ ਦੀਆਂ ਦਿੱਤੀਆਂ ਸਿੱਖਿਆਵਾਂ ਦੇ ਉੱਤੇ, ਕਿਉਂਕਿ ਜਿਹੜਾ ਜ਼ੁਲਮ ਹੈ, ਸਾਡੇ ਸਾਰੇ ਮਹਾਂਪੁਰਸ਼ਾਂ ਨੇ ਕਿਹਾ ਕਿ ਜ਼ੁਲਮ ਨਹੀਂ ਸਹਿਣਾ ਚਾਹੀਦਾ। ਜ਼ੁਲਮ ਦੇ ਖਿਲਾਫ ਕਿਵੇਂ ਲੜਨਾ, ਜ਼ੁਲਮ ਦੇ ਖਿਲਾਫ ਆਵਾਜ਼ ਔਰ ਉਹਨਾਂ ਨੇ ਸਾਨੂੰ ਆਪਣੀ ਜ਼ਿੰਦਗੀ ਦੇ ਵਿੱਚੋਂ ਬਹੁਤ ਕੁਝ ਸਿੱਖਣ ਨੂੰ ਦਿੱਤਾ। ਮੈਂ
ਮੈਦਾਨ।
ਰਾਵਣ ਦਾ ਹੁਣ ਚੱਲਦਾ ਸੀ ਜਿਹੜਾ ਸੀਨ।
ਗਿੱਲ, ਪ੍ਰਬੰਧਕ ਕਮੇਟੀ ਔਰ ਕਮਲ ਜੀ, ਜਿਹਨੇ ਸਾਨੂੰ ਇੱਥੇ ਤੱਕ ਪਹੁੰਚਾਇਆ। ਅੱਜ ਤੋਂ 40 ਸਾਲ ਪਹਿਲਾਂ ਜਿਹੜਾ ਰਾਵਣ ਦਾ ਗਰੁੱਪ ਆਂਦਾ ਸੀ।
ਔਰ ਇਸ ਮੌਕੇ ਤੇ ਜੋ ਮੁੱਖ ਮਹਿਮਾਨ ਪਹੁੰਚੇ ਸਨ, ਉਹਨਾਂ ਨੂੰ ਸਨਮਾਨਿਤ ਵੀ ਕੀਤਾ ਜਾ ਰਿਹਾ ਹੈ।
मैंने इंद्र के, देवों के राज इंद्र को हराया है, अब तेरी बारी है। तू क्या, मेरे सामने कुछ भी नहीं है।
ਬਿਲਕੁਲ ਨੱਚਦਾ ਟੱਪਦਾ, ਉਹਨੂੰ ਪੂਰੀ ਉਮੀਦ ਸੀ ਵੀ ਹੁਣ ਤਾਂ ਮੈਂ ਫੜ ਹੀ ਲੈਣਾ, ਜੋ ਮਰਜ਼ੀ ਹੋ ਜਾਵੇ। ਦੇਖੋ ਕਿੰਨਾ ਗਹਿ ਗੱਚ ਯੁੱਧ ਚੱਲ ਰਿਹਾ ਇਸ ਵੇਲੇ, ਪੂਰੇ ਪੂਰੇ ਚਾਅ ਚੜਾਅ ਨਾਲ ਚੱਲ ਰਿਹਾ ਜੀ। ਦੇਖੋ ਜੀ, ਪੂਰੀ ਮਾਰ ਧਾੜ ਚੱਲ ਰਹੀ ਆ। ਦੋਨਾਂ ਨੇ ਸਿਰ ਧੜ ਦੀ ਬਾਜ਼ੀ ਲਾਈ ਆ, ਕਿਉਂਕਿ ਮੇਘਨਾਥ ਇਸ ਗਰੁੱਪ the, group of Ravan ਦਾ ਮਾਡਲਾਈਜੇਸ਼ਨ ਕੀਤਾ। ਅੱਜ ਛੋਟੇ ਛੋਟੇ ਬੱਚੇ ਵਰਦੀ ਦੀ ਮੰਗ ਕਰਦੇ ਆ, ਸਾਡੇ ਕੋਲ ਇੰਨੀਆਂ ਵਰਦੀਆਂ ਨਹੀਂ ਹੁੰਦੀਆਂ। ਸਾਡੇ ਗਰੁੱਪ ਆਫ ਉਹਨਾਂ ਦਾ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਕਰਦਾ। ਜੀਵਨ ਕੁਮਾਰ ਬਿੱਟੂ ਜੀ, ਕਮਲਜੀਤ ਰਾਣਾ ਜੀ, ਔਰ ਮੈਂ ਤੁਹਾਡਾ ਛੋਟਾ, ਉਹਨਾਂ ਦੀ ਆਦਤ ਸੀ, ਅਸੀਂ ਗਲਤ ਅੰਦਾਜ਼ਾ ਲਾ ਬੈਠੇ, ਉਹ ਹੱਸਦੇ ਹੱਸਦੇ ਚਲੇ। ਔਰ ਹਨੂਮਾਨ ਜੀ ਦੀ ਝਾਕੀ ਆ ਗਈ ਹੈ ਜੀ। ਪਿਤਾ ਸ਼੍ਰੀ, ਮੈਂ ਦੇਖਦਾ, ਫੜ ਕੋਈ ਉਹ ਨਹੀਂ ਹੁੰਦਾ। ਯੁਵਰਾਜ ਮੇਘਨਾਥ। ਦੇਖ ਰਹੇ ਹੋ, ਪੈਲਸ ਵਿੱਚ ਤੁਸੀਂ ਵਿਆਹ ਤੇ ਨਹੀਂ ਆਏ ਹੋ, ਮੈਦਾਨੇ ਜੰਗ ਵਿੱਚ ਹੋ। ਉਹਦੇ ਹਾਸਿਆਂ ਤੇ ਨਾ ਜਾਓ, ਉਹਨੇ ਤੁਹਾਨੂੰ ਇਦਾਂ ਹੀ ਹੱਸ ਹੱਸ ਕੇ ਫਸਾ ਲੈਣਾ ਆ।
ਤੇਰਾ ਛੋਟਾ ਭਰਾ ਜਿਹਨੂੰ ਬੇਵਜ੍ਹਾ ਮਾਰ ਦਿੱਤਾ ਗਿਆ। ਮੇਘਨਾਥ ਪੂਰੇ ਜਾਹੋ ਜਲਾਲ ਦੇ ਵਿੱਚ ਪੂਰੇ ਰਾਜਿਆਂ ਵਾਲੀ ਬਣ ਕੇ ਦੇਖੋ। ਆਹਾ ਹਾ ਹਾ, ਕੀ ਬਾਤ ਹੈ ਜੀ! ਜ਼ੋਰਦਾਰ ਤਾੜੀਆਂ ਇੱਕ ਵਾਰ ਮੇਘਨਾਥ ਦੇ ਲਈ ਜੀ।
ਹਾਂਜੀ, ਤਾੜੀ ਦਿਓ ਜੀ।
ਜੀ, ਯੁੱਧ ਦਾ ਸੀਨ ਚੱਲ ਰਿਹਾ ਜੀ। ਪੂਰੇ ਜਾਹੋ ਜਲਾਲ ਦੇ ਦੋਏ ਫੌਜਾਂ ਨੰਗੀਆਂ ਕਿਰਪਾਨਾਂ ਦੇ ਨਾਲ, ਸੋਹਣੇ ਰੰਗੇ ਗੁਰਜ਼ ਦੇ ਨਾਲ। ਦੇਖੋ, ਦੇਖੋ ਕਿਸ ਤਰ੍ਹਾਂ ਚੱਲੇ। ਇੱਕ ਸਾਈਡ ਤੇ ਹੋ ਜਾਓ ਜੀ।
ਮੋਹਿਤ ਸ਼ਰਮਾ ਜੀ, ਮੋਹਿਤ ਸ਼ਰਮਾ ਜੀ ਮੇਘਨਾਥ ਦੇ ਰੋਲ ਵਿੱਚ, ਜਿਨ੍ਹਾਂ ਨੇ ਸੀਤਾ ਸਵੰਬਰ ਵਾਲੇ ਦਿਨ ਰਾਜਾ ਬਾਣਾਸੁਰ ਦਾ ਅਸੀਂ ਸੀਨ ਦਿਖਾ ਲਿਆ। ਰਾਜਾ ਬਾਣਾਸੁਰ ਤੇ ਰਾਵਣ ਦੀ ਅਹਿਮ ਟੱਕਰ ਦਾ ਸਾਡੇ ਸੀਤਾ ਸਵੰਬਰ ਦਾ ਅਹਿਮ ਸੀਨ। ਹਾਂਜੀ ਸ਼੍ਰੀ ਜੀ।
वाटिका भी उजाड़ने की तुम्हारी हिम्मत कैसे?
राजकुमार दूर से आया था, मुझे भूख लगी थी और धर्म कहता है, जब भूख लगी हो तो कुछ खा लेना अपराध नहीं है। मुझे भूख लगी, मैंने फल खाए और जिन्होंने मुझे रोका, मैंने सिर्फ उन्हीं को मारा है।
तुमने भाई लक्ष्मण का वध करके ठीक नहीं किया। अब तुम इंद्रजीत का गुस्सा देखोगे।
अगर तुम्हारी भी युद्ध की इच्छा है तो बातें
ਸਰਵਾਈਕਲ ਦੇ ਦਰਦ ਲਈ ਸਿੱਧ ਕੀਤਾ ਗਿਆ ਧਾਗਾ ਪਾਓ। ਫੀਸ ਤੁਸੀਂ ਸ਼ਰਧਾ ਅਨੁਸਾਰ ਦੇ ਕੇ ਸਰਵਾਈਕਲ ਤੋਂ ਛੁਟਕਾਰਾ ਪਾ ਸਕਦੇ ਹੋ। ਫੋਨ ਕਰੋ 98763 79499, 98763 79499।